ਸਤਿ ਸ੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ, ਜੋ ਜੋ ਵੀ HN1 news ਚੈਨਲ ਦੇ ਨਾਲ ਜੁੜਿਆ ਹੋਇਆ, ਭਾਵੇਂ ਨਵੇਂ ਦਰਸ਼ਕ ਨੇ ਜਾਂ ਫਿਰ ਪੁਰਾਣੇ ਦਰਸ਼ਕ ਨੇ, ਉਹਨਾਂ ਤੱਕ ਇਹ ਅਹਿਮ ਖਬਰ, ਇਹ ਵੀਡੀਓ ਬਣਾਉਣ ਜਾ ਰਹੇ ਹਾਂ। ਇੱਕ ਜ਼ਰੂਰੀ ਸੂਚਨਾ ਤੁਹਾਡੇ ਨਾਲ ਸਾਂਝੀ ਕਰਨੀ ਹੈ। ਕਈ ਦਿਨਾਂ ਤੋਂ ਸਾਡਾ HN1 news channel ਦਾ ਜੋ Facebook page ਹੈ, ਉਹ ਕੋਈ ਤਕਨੀਕੀ ਕਾਰਨ ਕਰਕੇ ਨਹੀਂ ਚੱਲ ਰਿਹਾ, ਜਿਸ ਨੂੰ ਲੈ ਕੇ ਸਾਡੀ ਟੀਮ ਜਿਹੜੀ ਬੈਠੀ ਹੋਈ ਹੈ, ਮੁੜ ਤੋਂ ਚਲਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਪਰ ਦਰਸ਼ਕਾਂ ਤੱਕ ਸਮੇਂ-ਸਮੇਂ ਸਿਰ ਇਲਾਕੇ ਦੀ ਖਬਰ, ਪੰਜਾਬ ਦੀ ਖਬਰ ਪਹੁੰਚ ਸਕੇ, ਇਸ ਨੂੰ ਲੈ ਕੇ ਅਸੀਂ ਨਵਾਂ ਫੇਸਬੁੱਕ ਦੇ ਉੱਤੇ ਪੇਜ ਬਣਾਇਆ ਹੈ HN1 Punjabi ਦੇ ਨਾਮ ਤੋਂ। ਤਾਂ ਜਿੰਨੇ ਵੀ ਸਾਡੇ ਦਰਸ਼ਕ ਨੇ ਜੋ HN1 news channel ਦੇ ਨਾਲ ਜੁੜੇ ਹੋਏ ਸੀ, ਉਹ HN1 Punjabi ਨੂੰ ਫੋਲੋ ਕਰ ਲੈਣ, ਸਬਸਕ੍ਰਾਈਬ ਕਰ ਲੈਣ ਤੇ ਨਾਲ ਦੀ ਨਾਲ ਨੋਟ ਇਹ ਜਾਣਕਾਰੀ ਤੁਹਾਨੂੰ ਜ਼ਰੂਰ ਦੇਣੀ ਹੈ। ਪਹਿਲਾਂ ਵੀ ਸਾਡੀ ਕੋਸ਼ਿਸ਼ ਰਹੀ ਹੈ ਕਿਤੇ ਨਾ ਕਿਤੇ ਤੁਹਾਡੇ ਤੱਕ ਇਹ ਜਾਣਕਾਰੀ ਪਹੁੰਚਾ ਸਕੀਏ, ਪਰ ਕਿਤੇ ਟਾਈਮ ਨਹੀਂ ਲੱਗਿਆ, ਜਿਸ ਕਾਰਨ ਇਹ ਜਾਣਕਾਰੀ ਤੁਹਾਡੇ ਤੱਕ ਨਹੀਂ ਪਹੁੰਚਾ ਸਕੇ। ਜਿੰਨੀਆਂ ਵੀ ਵੀਡੀਓ ਫੇਸਬੁੱਕ ਤੇ ਪੈਂਦੀਆਂ ਨੇ, ਭਾਵੇਂ YouTube ਤੇ ਪੈਂਦੀਆਂ ਨੇ, ਇਲਾਕੇ ਦੀਆਂ ਨੇ, ਪੰਜਾਬ ਦੀਆਂ ਨੇ, ਤਾਂ ਸਾਰੇ ਦਰਸ਼ਕ ਵੇਖਣ ਵਾਲੇ ਉਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਆਪਣੇ ਆਪਣੇ ਵਿਚਾਰ ਕਮੈਂਟ ਜ਼ਰੂਰ ਕਰਿਆ ਕਰੋ, ਜਿਹਦੇ ਨਾਲ ਕਿ ਤੁਹਾਡੇ ਨਜ਼ਦੀਕੀ ਦੋਸਤ ਮਿੱਤਰ ਤੱਕ ਵੀ ਉਹ ਖਬਰ ਪਹੁੰਚ ਸਕੇ। ਸਭ ਤੋਂ ਪਿੱਛੇ ਜੇ ਗੱਲ ਕਰੀਏ, ਸਾਡਾ ਇਲਾਕਾ ਜਿਹੜਾ ਮੋਹਾਲੀ ਜ਼ਿਲ੍ਹਾ ਹੈ, ਜੋ ਕਿ ਕਈ ਲੋਕ ਇਸ ਗੱਲ ਨੂੰ ਨਹੀਂ ਸਮਝ ਪਾਉਂਦੇ ਕਿ ਅਗਰ ਵੀਡੀਓ ਸ਼ੇਅਰ ਕਰਦੇ ਹਾਂ ਤਾਂ ਅੱਗੇ ਦੋਸਤ ਮਿੱਤਰ ਤੱਕ ਪਹੁੰਚਦੀ ਹੈ, ਜਾਣਕਾਰੀ ਵੱਧਦੀ ਹੈ। ਤਾਂ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ, ਪਹਿਲਾਂ ਤਾਂ ਸਾਡਾ ਨਵਾਂ ਫੇਸਬੁੱਕ ਪੇਜ HN1 Punjabi, ਜਿਸ ਦਾ ਲਿੰਕ ਅਸੀਂ ਉੱਪਰ ਦੇ ਦਾਂਗੇ, ਉਸ ਨੂੰ ਤੁਸੀਂ ਫੋਲੋ ਕਰ ਲਿਓ, ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਕਿਉਂਕਿ ਤਕਨੀਕੀ ਕਾਰਨ ਕਰਕੇ HN1 news channel ਦਾ ਪੇਜ ਜਿਹੜਾ ਕਾਫੀ ਦਿਨਾਂ ਤੋਂ ਨਹੀਂ ਚੱਲ ਰਿਹਾ। ਪਰ ਜਦੋਂ ਤੱਕ ਉਹ ਨਹੀਂ ਚੱਲਦਾ ਤਾਂ ਤੁਹਾਡੇ ਤੱਕ ਜਾਣਕਾਰੀ ਪਹੁੰਚਦੀ ਜ਼ਰੂਰੀ ਕਰਨੀ ਹੈ। ਤੇ ਇਸ ਨੂੰ ਲੈ ਕੇ ਇਲਾਕੇ ਦੀਆਂ ਖਬਰਾਂ, ਭਾਵੇਂ ਪੰਜਾਬ ਦੀਆਂ ਨੇ, ਉਹ HN1 Punjab ਤੇ ਤੁਹਾਨੂੰ ਵੇਖਣ ਨੂੰ ਮਿਲਣਗੀਆਂ। YouTube ਤੇ ਉਹੀ ਚੈਨਲ HN1 news channel YouTube ਤੇ ਉਹੀ ਪੁਰਾਣਾ ਚੱਲ ਰਿਹਾ ਹੈ, ਪਰ ਜਿਹੜਾ Facebook page ਕਿਸੇ ਤਕਨੀਕੀ ਕਾਰਨ ਕਰਕੇ ਨਾ ਚੱਲਣ ਕਰਕੇ ਜਿਹੜਾ ਨਵਾਂ ਪੇਜ ਬਣਾਇਆ ਗਿਆ, ਜਦੋਂ ਤੱਕ ਉਹ ਨਹੀਂ ਚੱਲਦਾ ਉਦੋਂ ਤੱਕ HN1 Punjabi ਨੂੰ ਤੁਸੀਂ ਫੋਲੋ ਕਰ ਲਓ, ਆਪਣੇ ਦੋਸਤ ਮਿੱਤਰ ਤੱਕ ਵੀ ਸਾਂਝਾ ਕਰੋ, ਜਿਸ ਦੇ ਨਾਲ ਕਿ ਇਲਾਕੇ ਤੱਕ ਇਲਾਕੇ ਦੀਆਂ ਖਬਰਾਂ ਦੀ ਜਾਣਕਾਰੀ ਪਹੁੰਚ ਸਕੇ। ਧੰਨਵਾਦ।